ਕੀ ਇੱਕ ਪੈਗ ਦੋ ਪੈਗ ਉਦੋਂ ਬਾਅਦ ਹੌਲੀ-ਹੌਲੀ ਮਾੜਾ-ਮੋਟਾ ਫੀਮ ਦਾ ਤੜਕਾ ਲੱਗਣ ਲੱਗ ਗਿਆ ਭੁੱਕੀ ਦਾ ਝਟਕਾ ਲੱਗਣ ਲੱਗਾ ਫਿਰ ਕੀ ਆ ਉਦੋਂ ਬਾਅਦ ਸਮੈਕ ਵੀ ਹਿਰੋਇਨ ਵੀ ਫਿਰ ਕਹਿੰਦਾ ਇਹਨੂੰ ਬੜਾ ਸਾਰਾ ਕੋਈ ਚੱਟਾ-ਚੁੱਟਾ ਕਰਕੇ ਦੇਖਦੇ ਆ ਇਹ ਇਸ ਤਰ੍ਹਾਂ ਇਨਸਾਨ ਮਤਲਬ ਉਹੀ ਸ਼ਗਲ ਮੇਲੇ ਦੇ ਵਿੱਚ ਹੀ ਕੋਈ ਚਾਹ ਕੇ ਨਹੀਂ ਨਸ਼ਾ ਕਰਦਾ ਕੋਈ ਘਰੋਂ ਕੱਪੜੇ ਪਾ ਕੇ ਤਿਆਰ ਹੋ ਕੇ ਨਹੀਂ ਜਾਂਦਾ ਵੀ ਅੱਜ ਨਸ਼ਾ ਕਰਨ ਜਾਣਾ ਮੈਂ ਨਾ ਉਹ ਐਂ ਹੀ ਫਸ ਜਾਂਦਾ ਇਸ ਤਰ੍ਹਾਂ ਉਹ ਇਨਸਾਨ ਹੋ ਜਾਂਦਾ ਉਹਦੇ ਸਰੀਰ 'ਚ ਨਸ਼ਾ ਪਾਊਗਾ ਸ਼ਰੀਰ ਚੱਲੂਗਾ ਨਹੀਂ ਤਾਂ ਅੱਖਾਂ ਚੋਂ ਪਾਣੀ ਇੰਨੇ ਭੈੜੇ ਲੱਛਣ ਆਉਂਦੇ ਆ ਅੱਖਾਂ ਚੋਂ ਪਾਣੀ ਨੱਕ ਚੋਂ ਪਾਣੀ ਹੱਡ ਗੋਡੇ ਦੁਖਣ ਲੱਗ ਜਾਂਦੇ ਆ ਮੋਢੇ ਟੁੱਟਣ ਲੱਗ ਜਾਂਦੇ ਆ ਸਰੀਰ ਆਏ ਹੋ ਜਾਂਦਾ ਜਿਵੇਂ ਬਸ ਨਾ ਕੁਝ ਕਰਨ ਜੋਗਾ ਪਿਆ ਤਾਂ ਪਿਆਈ ਆ ਉੱਠ ਗਿਆ ਤਾਂ ਉੱਠ ਗਿਆਈ ਆ ਫਿਰ ਨਸ਼ਾ ਕਰ ਲਿਆ ਤਾਂ ਫਿਰ ਪੈ ਗਿਆ ਨਸ਼ਾ ਕਰ ਲਿਆ ਤੇ ਫਿਰ ਬਹਿ ਗਿਆ ਮਤਲਬ ਐਸੀ ਤਰ੍ਹਾਂ ਉਹ ਜ਼ਿੰਦਗੀ ਨੂੰ ਕਰਦਾ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਰਾਹ ਹੀ ਨਹੀਂ ਮਿਲਦਾ ਉਹ ਜਿੱਧਰ ਨੂੰ ਜਾਂਦਾ ਕੋਈ ਤਾਂ ਗੋਲੀਆਂ ਤੇ ਲਾ ਲੈਂਦਾ ਕੋਈ ਆਪਣੇ ਪੂੜੀਆਂ ਤੇ ਲਾ ਲੈਂਦਾ ਕੋਈ ਆਪਣੀਆਂ ਦਵਾਈਆਂ ਤੇ ਲਾ ਲੈਂਦਾ ਉਹਨੂੰ ਕੋਈ ਇਹ ਨਹੀਂ ਕਹਿੰਦਾ ਵੀ ਯਾਰ ਤੂੰ ਆਹ ਚੱਕ ਓਕੇ ਆ ਪਰ ਆਯੁਰਵੇਦ ਦੇ ਖਜ਼ਾਨੇ ਦੇ ਵਿੱਚ ਬਹੁਤ ਕੁਝ ਰੱਖਿਆ ਬਿਨਾ ਤੋੜ ਬਿਨਾ ਤਕਲੀਫ ਬਿਨਾ ਦਾਖਲ ਕੀਤੇ ਘਰ ਬੈਠੇ ਬਿਠਾਏ ਅਗਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਯੁਰਵੇਦ ਦੇ ਖਜ਼ਾਨੇ ਦੇ ਵਿੱਚ ਕੀ ਕੁਝ ਪਿਆ ਅਸੀਂ ਅਕਸਰ ਗੱਲ ਕਰਦੇ ਆ ਕਿਸੇ ਨਾ ਕਿਸੇ ਬਿਮਾਰੀ ਨੂੰ ਲੈ ਕੇ ਕਿ ਫੁਲਾਣੀ ਬਿਮਾਰੀ ਦੇ ਨਾਲ ਇਸ ਤਰੀਕੇ ਨਾਲ ਸਾਡੇ ਨੂੰ ਸਰੀਰ ਨੂੰ ਨੁਕਸਾਨ ਪਹੁੰਚਦਾ ਹੈ ਜਾਂ ਫੁਲਾਣੀ ਬਿਮਾਰੀ ਦਾ ਸੀ ਇਸ ਤਰੀਕੇ ਨਾਲ ਕੁਝ ਗੱਲਾਂ ਦਾ ਪਰਹੇਜ਼ ਰੱਖ ਕੇ ਬਿਮਾਰੀ ਤੋਂ ਬਚ ਸਕਦੇ ਹੋ ਪਰ ਜਦ ਗੱਲ ਨਸ਼ੇ ਦੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਇਨਸਾਨ ਨਸ਼ਾ ਕਰ ਰਿਹਾ ਹੁੰਦਾ ਉਸ ਨੂੰ ਮਨ ਬਣਾਉਣਾ ਪੈਂਦਾ ਇਹ ਚੀਜ਼ਾਂ ਸਮਝਣਾ ਇਹਨਾਂ ਚੀਜ਼ਾਂ ਨੂੰ ਸਮਝਣਾ ਪੈਂਦਾ ਹੈ ਕਿ ਜੇ ਮੈਂ ਨਸ਼ੇ ਦੇ ਵਿੱਚ ਇਸੇ ਤਰ੍ਹਾਂ ਡੁੱਬਿਆ ਰਿਹਾ ਤਾਂ ਮੈਂ ਆਪਣੇ ਆਪ ਨੂੰ ਤਾਂ ਕਸ਼ਟ ਦੇ ਹੀ ਰਿਹਾ ਆਪਣੇ ਸਰੀਰ ਨੂੰ ਤਾਂ ਖਰਾਬ ਕਰ ਹੀ ਰਿਹਾ ਦੇ ਨਾਲ ਮੈਂ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਵੀ ਖੋ ਰਿਹਾ ਕਿਉਂਕਿ ਨਸ਼ਾ ਜਦੋਂ ਹੈ ਨਸ਼ੇ ਦੀ ਲਤ ਕਿਸੇ ਨੂੰ ਲੱਗਦੀ ਹੈ ਤਾਂ ਸਿਰਫ ਨਸ਼ਾ ਹੀ ਨਹੀਂ ਹੋਰ ਵੀ ਢੇਰ ਸਾਰੀਆਂ ਪਰੇਸ਼ਾਨੀਆਂ ਹੋ ਜਾਂਦੀਆਂ ਨੇ ਚਾਹੇ ਕਿ ਆਪਾਂ ਸਰੀਰਕ ਪਰੇਸ਼ਾਨੀ ਦੀ ਗੱਲ ਕਰੀਏ ਬਿਮਾਰੀਆਂ ਦੇ ਰੂਪ ਵਿੱਚ ਜਾਂ ਫਿਰ ਅਸੀਂ ਪਰਿਵਾਰਿਕ ਪਰੇਸ਼ਾਨੀ ਦੀ ਗੱਲ ਕਰੀਏ ਆ ਜੋ ਹੈ ਕਲੇਸ਼ ਦੇ ਰੂਪ ਵਿੱਚ ਕਿ ਘਰ ਦੇ ਵਿੱਚ ਕਲੇਸ਼ ਲੜਾਈ ਲੜਾਈ ਝਗੜੇ ਬਹੁਤ ਵੱਧ ਜਾਂਦੇ ਨੇ ਆਰਥਿਕਤਾ ਆਦੀ ਜੋ ਹੈ ਪਰੇਸ਼ਾਨੀ ਹੋ ਜਾਂਦੀ ਹੈ ਤੇ ਇਸੇ ਦੇ ਲਈ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਆਯੁਰਵੈਦ ਦੀ ਮਦਦ ਦੇ ਨਾਲ ਨਸ਼ੇ ਤੋਂ ਛੁਟਕਾਰਾ ਪਾ ਸਕਦੇ ਹੋ ਆਰਵੈਦ ਦੇ ਵਿੱਚ ਬਹੁਤ ਸਾਰੀਆਂ ਅਜਹੀਆਂ ਓਸ਼ਧੀਆਂ ਨੇ ਜਿਸ ਦਾ ਇਲਾਜ ਕਰਕੇ ਸਹੀ ਢੰਗ ਦੇ ਨਾਲ ਅਗਰ ਤੁਸੀਂ ਇਲਾਜ ਕਰਦੇ ਹੋ ਤਾਂ ਤੁਸੀਂ ਬਹੁਤ ਹੀ ਜਲਦੀ ਵੇਖੋਗੇ ਕਿ ਤੁਸੀਂ ਨਸ਼ੇ ਤੋਂ ਛੁਟਕਾਰਾ ਪਾ ਕੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਜ਼ਿੰਦਗੀ ਵੱਲ ਅੱਗੇ ਵਧਾ ਰਹੇ ਹੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੈਂ ਹਰਜੋਤ ਕੌਰ ਤੇ ਤੁਸੀਂ ਵੇਖ ਰਹੇ ਹੋ ਖਾਸ ਹੈਲਥ ਅਵੇਰਨੈਸ ਪ੍ਰੋਗਰਾਮ ਹੈਲਥ ਐਡਵਾਈਸ ਵਿਦ ਹਰਜੋਤ ਕੌਰ ਤੇ ਇਹ ਸਾਰੀ ਜਾਣਕਾਰੀ ਕਿ ਉਹ ਕਿਹੜੀਆਂ ਆਰਵੈਦਿਕ ਓਸ਼ਧੀਆਂ ਨੇ ਤੇ ਕਿਵੇਂ ਤੁਸੀਂ ਆਰਵੈਦ ਦੀ ਮਦਦ ਦੇ ਨਾਲ ਨਸ਼ੇ ਤੋਂ ਛੁਟਕਾਰਾ ਪਾ ਸਕਦੇ ਹੋ ਇਸ ਉੱਪਰ ਪੂਰੀ ਜਾਣਕਾਰੀ ਤੁਹਾਡ ਨਾਲ ਸਾਂਝੀ ਕਰਨਗੇ ਵਿਦਵਾਨ ਆਰਵੈਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ ਸਵਾਗਤ ਹੈ ਜੀ ਸਾਰਿਆਂ ਦਾ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ ਨਸ਼ਾ ਨਸ਼ਾ ਅਫੀਮ ਸਮੈਕ ਹੀਰੋਇਨ ਕੋਕਿੰਗ ਗਾਂਜਾ ਪੁੱਕੀ ਗੋਲੀਆਂ ਟੀਕੇ ਮੈਡੀਕਲ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਿਉਂ ਕਰਦਾ ਇਨਸਾਨ ਕੱਲਾ ਰਹਿੰਦਾ ਤਾਂ ਕਰਦਾ ਲੋਨਲੀ ਫੀਲ ਕਰਦਾ ਕਈ ਵਾਰੀ ਦੁਨੀਆਦਾਰੀ ਤੋਂ ਅੱਕ ਜਾਂਦਾ ਕਈ ਵਾਰੀ ਦੋਸਤੀ ਯਾਰੀ ਤੋਂ ਅੱਕ ਜਾਂਦਾ ਕਈ ਵਾਰੀ গারਲਫ੍ਰੈਂਡ ਨਾਲ ਬ੍ਰੇਕਅਪ ਹੋ ਜਾਂਦਾ ਹੈ। ਕਈ ਵਾਰੀ ਬਿਜ਼ਨਸ 'ਚ ਲਾਸ ਹੋ ਜਾਂਦਾ ਹੈ। ਕਈ ਵਾਰੀ ਬਿਜ਼ਨਸ 'ਚ ਬਹੁਤ ਜ਼ਿਆਦਾ ਪ੍ਰੋਫਿਟ ਹੋ ਜਾਂਦਾ ਹੈ। ਕਈ ਇਹਦੇ ਕਾਰਨ ਬਣਦੇ ਆ। ਪਰ ਸਭ ਤੋਂ بڑا ਕਾਰਨ ਪਤਾ ਹੈ ਕੀ ਬਣਦਾ? ਯਾਰਾਂ ਦੋਸਤਾਂ ਦੀ ਟੋਲੀ 'ਚ ਬਹਿਣਾ। ਗਾਣੇ ਬਣ ਗਏ ਜਾਂ 4000 ਮਿਲੇ ਵਹੀਂ ਰਾਤ ਹੋ ਗੋਲਜਾਰ। ਇਹ ਮਤਲਬ ਗੱਲਾਂ ਕਰਦੇ ਕਰਦੇ ਲੋਕੀ ਇੱਕ ਪੈਗ ਦੋ ਪੈਗ ਉਦੋਂ ਬਾਅਦ ਹੌਲੀ ਹੌਲੀ ਮਾੜਾ ਮੋਟਾ ਫੀਮ ਦਾ ਤੜਕਾ ਲੱਗਣ ਲੱਗ ਗਿਆ ਭੁੱਕੀ ਦਾ ਝਟਕਾ ਲੱਗਣ ਲੱਗ ਗਿਆ ਫਿਰ ਕੀ ਆ ਉਦੋਂ ਬਾਅਦ ਸਮੈਕ ਵੀ ਹਿਰੋਇਨ ਵੀ ਫਿਰ ਕਹਿੰਦੇ ਨੂੰ ਬੜਾ ਸਾਰਾ ਕੋਈ ਚੱਟਾ-ਚੁੱਟਾ ਕਰਕੇ ਦੇਖਦੇ ਆ ਇਹ ਇਸ ਤਰ੍ਹਾਂ ਇਨਸਾਨ ਮਤਲਬ ਉਹੀ ਸ਼ਗਲ ਮੇਲੇ ਦੇ ਵਿੱਚ ਹੀ ਕੋਈ ਚਾਹ ਕੇ ਨਹੀਂ ਨਸ਼ਾ ਕਰਦਾ ਕੋਈ ਘਰੋਂ ਕੱਪੜੇ ਪਾ ਕੇ ਤਿਆਰ ਹੋ ਕੇ ਨਹੀਂ ਜਾਂਦਾ ਵੀ ਅੱਜ ਨਸ਼ਾ ਕਰਨ ਜਾਣਾ ਮੈਂ ਨਾ ਉਹ ਆਹੀ ਫਸ ਜਾਂਦਾ ਫਸਦਾ ਕਿਵੇਂ ਹੈ ਜਿਵੇਂ ਮੱਖੀ ਸ਼ਹਿਦ ਤੇ ਬਹਿ ਜਾਂਦੀ ਹੈ ਜਦੋਂ ਫੰਗ ਲੱਭੜਦੇ ਆ ਫਿਰ ਉਹਨੂੰ ਪਤਾ ਲੱਗਦਾ ਵੀ ਹੁਣ ਕਿੱਧਰ ਨੂੰ ਜਾਵਾ ਨਾ ਉੱਡਣ ਜੋਗੀ ਨਾ ਫਿਰ ਉਹਨੂੰ ਉਹ ਜਿਹੜਾ ਸ਼ਹਿਦ ਬੜਾ ਮਿੱਠਾ ਜਿਹਾ ਲੱਗਦਾ ਦੀ ਬੜਾ ਸੁਆਦ ਜਿਹਾ ਉਹਨਾਂ ਦੀ ਉਹੀ ਜ਼ਹਿਰ ਲੱਗਣ ਲੱਗ ਜਾਂਦਾ ਉਹੀ ਮੌਤ ਦਾ ਖੂ ਲੱਗਣ ਲੱਗ ਜਾਂਦਾ ਐਸੀ ਤਰ੍ਹਾਂ ਨਸ਼ਾ ਕਰਨ ਵਾਲੇ ਇਨਸਾਨ ਦਾ ਇਹ ਹਾਲ ਹੁੰਦਾ ਫਿਰ ਉਹਦਾ ਹਾਲ ਕੀ ਹੁੰਦਾ ਜਿਵੇਂ ਤੁਹਾਡੇ ਘਰ ਚ ਕੋਈ ਗੱਡੀ ਲਈ ਹੋਈ ਆ ਤੁਸੀਂ ਉਹ ਚ ਤੇਲ ਪਾਉਂਗੇ ਤਾਂ ਚੱਲੂਗੀ ਐਸੀ ਤਰ੍ਹਾਂ ਉਹ ਇਨਸਾਨ ਹੋ ਜਾਂਦਾ ਉਹਦੇ ਸਰੀਰ ਚ ਨਸ਼ਾ ਪਾਊਗਾ ਸ਼ਰੀਰ ਚੱਲੂਗਾ ਨਹੀਂ ਤਾਂ ਅੱਖਾਂ ਚ ਪਾਣੀ ਇੰਨੇ ਭੈੜੇ ਲੱਛਣ ਆਉਂਦੇ ਆ ਅੱਖਾਂ ਚ ਪਾਣੀ ਨੱਕ ਚ ਪਾਣੀ ਹੱਡ ਗੋਡੇ ਦੁਖਣ ਲੱਗ ਜਾਂਦੇ ਆ ਮੋਢੇ ਟੁੱਟਣ ਲੱਗ ਜਾਂਦੇ ਆ ਸ਼ਰੀਰ ਆਏ ਹੋ ਜਾਂਦਾ ਜਿਵੇਂ ਬਸ ਨਾ ਕੁਝ ਕਰਨ ਜੋਗਾ ਪਿਆ ਤਾਂ ਪਿਆਈ ਆ ਉੱਠ ਗਿਆ ਤਾਂ ਉੱਠ ਗਿਆਈ ਆ ਫਿਰ ਨਸ਼ਾ ਕਰ ਲਿਆ ਤਾਂ ਫਿਰ ਪੈ ਗਿਆ ਨਸ਼ਾ ਕਰ ਲਿਆ ਤੇ ਫਿਰ ਬਹਿ ਗਿਆ ਮਤਲਬ ਐਸੀ ਤਰ੍ਹਾਂ ਉਹ ਜ਼ਿੰਦਗੀ ਨੂੰ ਕੱਢਦਾ ਛੱਡਣਾ ਚਾਹੁੰਦਾ ਇਹ ਗੱਲ ਗਰੰਟੀਡ ਹੈ ਜਦੋਂ ਭਸ ਜਾਂਦਾ ਜਿਵੇਂ ਮੱਕੀ ਵਾਂਗ ਲਵੇੜੀ ਬੇਟੀ ਹੁੰਦੀ ਹੈ ਨਾ ਉੱਡਣਾ ਤਾਂ ਚਾਹੁੰਦੀ ਹੈ ਉੱਡੇ ਕਿਵੇਂ ਕੋਈ ਕੋਈ ਵਧੀਆ ਜਿਹਾ ਇਨਸਾਨ ਸਮਝਦਾਰ ਸੂਝਵਾਨ ਇਨਸਾਨ ਅਗਰ ਉਹ ਨੂੰ ਹੈ ਚਮਚੇ ਦੇ ਮਗਰਲੀ ਡੰਡੀ ਦੇ ਵਿੱਚੋਂ ਚੱਕ ਲਵੇ ਚੱਕ ਕੇ ਉਹਨੂੰ ਧੋ ਲਵੇ ਧੋ ਕੇ ਉਡਾ ਦੇਵੇ ਫਿਰ ਤਾਂ ਉੱਡ ਜੂਗੀ ਉਹ ਨਹੀਂ ਤਾਂ ਉਹਦੇ ਹੱਥ ਪੱਲੇ ਕੁਝ ਨਹੀਂ ਹੁੰਦਾ ਤਾਂ ਉਹਨੂੰ ਉੱਡਣ ਵਾਸਤੇ ਕੋਈ ਨਾ ਕੋਈ ਇਨਸਾਨ ਦੀ ਲੋੜ ਹੈ ਇਸੇ ਤਰ੍ਹਾਂ ਜਿਹੜਾ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਰਾਹ ਹੀ ਨਹੀਂ ਮਿਲਦਾ ਉਹ ਜਿੱਧਰ ਨੂੰ ਜਾਂਦਾ ਕੋਈ ਤਾਂ ਗੋਲੀਆਂ ਤੇ ਲਾ ਲੈਂਦਾ ਕੋਈ ਆਪਣੀਆਂ ਪੂੜੀਆਂ ਤੇ ਲਾ ਲੈਂਦਾ ਕੋਈ ਆਪਣੀਆਂ ਦਵਾਈਆਂ ਤੇ ਲਾ ਲੈਂਦਾ ਉਹਨੂੰ ਕੋਈ ਇਹ ਨਹੀਂ ਕਹਿੰਦਾ ਵੀ ਯਾਰ ਤੂੰ ਆਹ ਚੱਕ ਓਕੇ ਆ ਪਰ ਆਯੁਰਵੇਦ ਦੇ ਖਜ਼ਾਨੇ ਦੇ ਵਿੱਚ ਬਹੁਤ ਕੁਝ ਰੱਖਿਆ ਇਹ ਗੱਲ ਗੌਰ ਨਾਲ ਸੁਣ ਲਿਓ ਜੇ ਤੁਹਾਨੂੰ ਲੱਗਦਾ ਵੀ ਗੱਲ ਸੁਣਨ ਆਲੀ ਆ ਤਾਂ ਸੁਣ ਲਓ ਨਹੀਂ ਕੋਈ ਹੋਰ ਵੀਡੀਓ ਦੇਖੋ ਮੇਰੇ ਵੀਡੀਓ ਤੇ ਟਿਕ ਕੇ ਰਹਿਣ ਦੀ ਲੋੜ ਨਹੀਂ ਹੈਗੀ ਕਿਉਂਕਿ ਮੈਂ ਗੱਲ ਕਰਨੀ ਹੈ ਸਟੀਕ ਚਾਹੇ ਗੋਡੇ ਲੱਗੇ ਫਿਰ ਚਾਹੇ ਗਿੱਟੇ ਲੱਗੇ ਗੱਲ ਉਹ ਕਰਨੀ ਆ ਜਿਹਦੇ ਤੁਹਾਡਾ ਨਸ਼ਾ ਛੱਡਣ ਦੇ ਵਿੱਚ ਤੁਹਾਡੀ ਮਦਦ ਕਰਣੀ ਆ ਔਰ ਬਿਲਕੁਲ ਤੋੜ ਨਹੀਂ ਲਗਣੀ ਬਿਨਾ ਤੋੜ ਬਿਨਾ ਤਕਲੀਫ ਬਿਨਾ ਦਾਖਲ ਕੀਤੇ ਘਰ ਬੈਠੇ ਬਿਠਾਏ ਅਗਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਯੁਰਵੇਦ ਦੇ ਖਜ਼ਾਨੇ ਦੇ ਵਿੱਚ ਕੀ ਕੁਝ ਪਿਆ ਸਭ ਤੋਂ ਵੱਡੀ ਚੀਜ਼ ਆਯੁਰਵੇਦ ਦੇ ਖਜ਼ਾਨੇ ਚ ਪਈਆ ਕੁਚਲਾ ਅਸ਼ਵਗੰਧ ਇਹੋ ਚੀਜ਼ਾਂ ਨੇ ਜਿਹੜੇ ਨਰਵ ਸਿਸਟਮ ਨੂੰ ਤਾਕਤ ਦਿੰਦੀਆਂ ਨੇ ਇਹਨਾਂ ਨੂੰ ਲੈ ਕੇ ਕਲੈਕਟ ਕਰਕੇ ਫਿਰ ਮਹਾਵਾਤ ਵਿਦਵਾਨ ਸੰਸ ਰਸ ਇਕੰਗ ਵੀਰ ਰਸ ਜਿਵੇਂ ਲੋਕਾਂ ਨੂੰ ਐ ਹੁੰਦਾ ਵੀ ਮੇਰਾ ਜੇ ਨਸ਼ਾ ਛੱਡੂਗਾ ਕੋਈ ਅੰਗੇ ਨਾ ਖੜ ਜੇ ਉਹਦੇ ਵਾਸਤੇ ਇਕੰਗ ਵੀਰ ਰਸ ਪ੍ਰਮਾਤਮਾ ਨੇ ਜੜੀਆਂ ਬੂਟੀਆਂ ਦੇ ਰੂਪ ਚ ਦਿੱਤਾ ਔਰ ਵਿਦਵਾਨ ਵੈਦਾਂ ਨੇ ਅੱਜ ਤੋਂ 5000 ਸਾਲ ਪਹਿਲਾਂ ਗ੍ਰੰਥਾ ਚ ਲਿਖੇ ਹੋਏ ਨੁਸਖੇ ਨੇ ਮੈਂ ਕੋਈ ਐਮੀਚੂ ਠੁੱਠੇ ਮੁੱਠੇ ਨੁਸਖੇ ਨਹੀਂ ਬੋਲਦਾ ਵੀ ਇਹਨੇ ਦੱਸਤਾ ਉਹਨੇ ਦੱਸਤਾ ਨੁਸਖਾ ਦੱਸ ਦੋ ਲੋਕਾਂ ਨੂੰ ਇਕੰਗ ਵੀਰ ਰਸ ਤੁਸੀਂ ਗੂਗਲ ਸਰਚ ਕਰੋ ਇਕੰਗ ਵੀਰ ਰਸ ਤੁਹਾਡੇ ਸਾਹਮਣੇ ਖੁੱਲ ਕੇ ਆਊਗਾ ਔਰ ਇੱਕ ਤਾਂ ਨਹੀਂ ਹਜ਼ਾਰਾਂ ਕੰਪਨੀਆਂ ਬਣਾਉਂਦੀਆਂ ਨੇ ਕੱਲਾ ਸੁਬਾਜ ਗੋਇਲ ਤੁਹਾਨੂੰ ਗੱਲ ਕਰ ਰਿਹਾ ਤਾਂ ਉਹ ਅਕੰਗ ਵੀਰ ਦਾ ਮਤਲਬ ਹੈ ਇੱਕ ਅੰਗ ਨੂੰ ਵੀਰ ਦੀ ਤਰ੍ਹਾਂ ਤਾਕਤ ਦੇਣਾ ਕਿਸੇ ਵੀ ਅੰਗ ਨੂੰ ਮਤਲਬ ਕਮਜ਼ੋਰ ਨਹੀਂ ਹੋਣ ਦੇਣਾ ਫਿਰ ਸ਼ੂਤਸ਼ੇਖਰ ਰਸ ਜਿਹੜਾ ਤੁਹਾਡੀ ਬੋਡੀ ਦੇ ਵਿੱਚ ਰੇਸ਼ਾ ਨੱਕ ਚੋਂ ਸੀਂਡ ਚੱਲ ਪੈਂਦਾ ਨੱਕ ਵਗਣ ਲੱਗ ਜਾਂਦਾ ਅੱਖਾਂ ਚੋਂ ਪਾਣੀ ਵਗਣ ਲੱਗ ਜਾਂਦਾ ਸਰੀਰ ਨਕਮਾ ਹੋ ਜਾਂਦਾ ਉਹਦੇ ਵਾਸਤੇ ਸ਼ੂਤਸ਼ੇਖਰ ਰਸ ਇਹ ਸਾਰੀਆਂ ਚੀਜ਼ਾਂ ਪਈਆਂ ਨੇ ਆਕੇ ਫਿਰੇ ਬਣਿਆ ਜਿਹਨੂੰ ਅਸੀਂ ਕਹਿੰਦੇ ਆ ਇਹਦਾ ਨਾਮ ਵੀ ਦਿੱਤਾ ਨਿਊਰੋਪਲਸ ਇਹ ਇੱਕ ਨਾੜੀ ਨੂੰ ਤਾਕਤ ਦਿੰਦਾ ਉਹ ਸਾਰੀਆਂ ਜੜੀਆਂ ਬੂਟੀਆਂ ਨੂੰ ਲੈ ਕੇ ਇੱਕ ਮਿਸ਼ਰਣ ਤਿਆਰ ਕੀਤਾ ਗਿਆ ਸਾਡੇ ਵੈਦਜੀ ਵੱਲੋਂ ਨਿਊਰੋਪਲਸ ਡੀ ਇਹਨੂੰ ਤੁਸੀਂ ਲੈ ਸਕਦੇ ਹੋ ਘਰੇ ਬੈਠੇ ਵੀ ਲੈ ਸਕਦੇ ਹੋ ਆਕੇ ਵੀ ਲੈ ਸਕਦੇ ਹੋ ਇਹ ਉਹ ਚੀਜ਼ ਹੈ ਜਿਵੇਂ ਮਤਲਬ ਕਿ ਕੋਈ ਇਨਸਾਨ ਨੂੰ ਬੁਖਾਰ ਚੜਿਆ ਆਪਾਂ ਬੁਖਾਰ ਦੀ ਦਵਾਈ ਦਿੱਤੀ ਵੀ ਲੈ ਵੀ ਇਹਨੂੰ 5 ਦਿਨ ਖਾ ਲਾ ਤੈਨੂੰ ਮੁੜ ਕੇ ਨਹੀਂ ਹੁੰਦਾ ਖਤਮ ਐਸੇ ਤਰ੍ਹਾਂ ਇਹ ਜਿਹੜੀ ਦਵਾਈ ਬਣੀ ਆ ਇਹ ਅਸੀਂ ਕਹਿੰਦੇ ਆ 5 ਹਫ਼ਤੇ ਖਾ ਲੈ ਬਈ ਕਿਉਂਕਿ ਐਡਾ ਭੈੜਾ ਨਸ਼ਾ ਲੱਗਿਆ 5 ਹਫ਼ਤੇ ਲੱਗ ਜਾਂਦੇ ਆ ਉਹਨੂੰ 4 ਤੋਂ 5 ਹਫ਼ਤੇ ਲੱਗ ਜਾਂਦੇ ਆ ਔਰ ਇਹਦਾ ਦਵਾਈ ਦਾ ਖਰਚਾ ਵੀ ਆ ਅੱਛਾ ਖਾਸਾ ਖਰਚਾ ਔਰ ਉਹ ਖਰਚਾ ਵੀ ਤੁਸੀਂ ਕਰਨਾ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਚਾਉਣਾ ਤਾਂ ਇਹ 골ਡ ਪ੍ਰੈਪਰੇਸ਼ਨ ਹੈ ਬਹੁਤ ਗੁੱਡ ਮੈਡੀਸਿਨਸ ਨੇ ਨੁਸਖਾ ਮੈਂ ਬੋਲਿਆ ਵੀ ਹੈ ਧਿਆਨ ਨਾਲ ਸੁਣਿਓ ਔਰ ਲਿਖ ਲਓ ਆਪਣੇ ਕੋਲੇ ਵੀਡੀਓ ਪਿੱਛੇ ਕਰਕੇ ਸੁਣ ਲਿਓ ਇਹਨੂੰ ਸਾਰਾ ਇਹ ਜਿਹੜਾ ਨਿਊਰੋਪਲੱਸ ਡੀ ਹੈ ਸਿੰਗਲ ਕੈਪਸੂਲ ਹੈ ਇਹ ਜਦੋਂ ਦਿੱਤਾ ਜਾਂਦਾ ਨਾ ਕੋਈ ਤੋੜ ਨਾ ਤਕਲੀਫ ਨਾ ਕੋਈ ਕਿਸੇ ਕਿਸਮ ਦੀ ਨਸ਼ੇ ਦੀ ਲੋੜ ਹੈ ਤਾਂ ਬੰਦੇ ਨੂੰ ਨੀਂਦ ਵੀ ਵਧੀਆ ਆਉਂਦੀ ਹੈ ਬਾਕੀ ਇੱਕ ਚੀਜ਼ ਹੋਰ ਦੱਸ ਦਰਨਾ ਤੁਹਾਨੂੰ ਕਿਉਂਕਿ ਕਈ ਵਾਰੀ ਪੇਸ਼ੈਂਟ ਕਹਿੰਦਾ ਜੀ ਮੈਨੂੰ ਕਬਜ ਹੋ ਜਾਂਦੀ ਆ ਪੇਟ ਖਰਾਬ ਰਹਿੰਦਾ ਕਬਜਨਾਸ਼ ਡੀ ਐਸ ਕੈਪਸੂਲ ਨੂੰ ਨਾਲ ਰਹੀਦਾ ਇਹ ਹਰ ਕੰਪਨੀ ਨਹੀਂ ਬਣਾਉਂਦੀ ਐਗੀਆਂ ਚੀਜ਼ਾਂ ਕਿਉਂਕਿ ਸਿੱਧ ਯੋਗ ਨਹੀਂ ਇਹਨੇ ਤੁਰੰਤ ਫਾਇਦਾ ਕਰਨਾ ਇਹ ਨਹੀਂ ਕਿ 5-7 ਮਹੀਨੇ ਖਾ ਲਓ ਜੀ ਫਿਰ ਫਾਇਦਾ ਹੋਊਗਾ ਇਹ 5-7 ਘੰਟਿਆਂ ਚੋਂ ਆਪਦਾ ਰਿਜ਼ਲਟ ਇਹਨੇ ਦੇਣਾ ਤਾਂ ਇਹ ਇੱਕ ਚੀਜ਼ ਆ ਕਿਉਂਕਿ ਨਸ਼ਾ ਜਿਹੜੇ ਇਨਸਾਨ ਨੇ ਛੱਡਣਾ ਉਹ 5 ਹਫ਼ਤੇ ਕਿੱਥੇ ਵੇਟ ਕਰਦਾ ਉਹ 10 ਹਫ਼ਤੇ ਕਿੱਥੇ ਵੇਟ ਕਰਦਾ ਉਹ ਕਹਿੰਦਾ ਜੀ ਪਹਿਲੇ ਦਿਨ ਰਿਜ਼ਲਟ ਮਿਲੂਗਾ ਤਾਂ ਮੈਂ 5 ਹਫ਼ਤੇ ਦਵਾਈ ਕਰ ਲਊਗਾ ਤਾਂ ਇਹਦਾ ਪਹਿਲੇ ਦਿਨ ਹੀ ਰਿਜ਼ਲਟ ਆ ਫਿਰ ਇਹਦੇ ਵਾਸਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਜਿਹੜੇ ਲੋਕੀ ਨਸ਼ਾ ਕਰਦੇ ਆ ਉਹਨਾਂ ਨੂੰ ਮੂੰਹ ਦੇ ਵਿੱਚ ਕੁਲੀਪ ਪਲੈਨ ਦੀ ਆਦਤ ਪੈ ਜਾਂਦੀ ਆ ਜਰਦਾ ਖਾਨ ਦੀ ਆਦਤ ਪੈ ਜਾਂਦੀ ਆ ਕਈਆਂ ਨੂੰ ਬੀੜੀ ਸਿਗਰਟ ਦੀ ਆਦਤ ਪੈ ਜਾਂਦੀ ਆ ਉਹਦੇ ਵਾਸਤੇ ਡੈਂਟਿਸਟ ਕੇਅਰ ਇਨੂੰ ਕੀ ਲੈਣਾ ਐ ਮਟਰ ਦੇ ਦਾਣੇ ਜਿੰਨਾ ਲੈਣਾ ਦੰਦਾਂ ਤੇ ਮਲ ਦੇਣਾ ਤਿੰਨ ਚਾਰ ਘੰਟੇ ਤੁਹਾਨੂੰ ਕੁਲੀਪ ਲਾਨ ਦੀ ਲੋੜ ਨਹੀਂ ਪੈਂਦੀ ਇਹ ਐਡੀ ਸਟਰੋਂਗ ਚੀਜ਼ ਬਣੀ ਐ ਪਿਓਰ ਆਯੁਰਵੇਦਿਕ ਦੇ ਵਿੱਚ ਐ ਇੱਚ ਮੇਨ ਔਸ਼ਧ ਦੀ ਦੱਸ ਦਿੰਨਾ ਅਕਰ ਕਰਾ ਪੈਂਦੀ ਐ ਅਕਰ ਕਰਾ ইরਾਨੀ ਤੇ ਨਾਲ ਇਹਦੇ ਹੋਰ ਜੜੀਆਂ ਬੂਟੀਆਂ ਪਾ ਕੇ ਇੰਨੀ ਵਧੀਆ ਦੰਦਾਂ ਨੂੰ ਤਾਕਤ ਮਿਲਦੀ ਐ ਔਰ ਅੰਦਰ ਮੂੰਹ ਦੇ ਅੰਦਰ ਇੰਨੀ ਵਧੀਆ 스ਮੈਲ ਪੈਦਾ ਹੁੰਦੀ ਐ ਕਿ ਤੁਹਾਡਾ ਜਰਦਾ ਲੈਣ ਨੂੰ ਜੀ ਨਹੀਂ ਕਰਦਾ ਤੋੜ ਉਹ ਤੋੜਦਾ ਇਹਦੀ ਕੀ ਲੱਗਣੀ ਐ ਜਰਦੇ ਦੀ ਆਦਤ ਹੁੰਦੀ ਐ ਉਹ ਆਦਤ ਖਤਮ ਨਾ ਦਿੰਦਾ ਖਾਜ ਹੋਵੇ ਨਾ ਪਸ ਹੋਵੇ ਇਹਨੇ ਉਹਨੂੰ ਖਤਮ ਕਰਨਾ ਫਿਰ ਕਹਿੰਦੇ ਜੀ ਕਮਜ਼ੋਰੀ ਆਉਂਦੀ ਹੈ ਜੇ ਨਸ਼ਾ ਛੱਡਦੇ ਆ ਉਹਨਾਂ ਵਾਸਤੇ ਗੱਭਰੂ ਪਾਊਡਰ ਦਿੱਤਾ ਗੱਭਰੂ ਪਾਊਡਰ ਦੇ ਵਿੱਚੋਂ ਕੋਈ ਚੀਜ਼ ਛੱਡੀ ਹੋਣੀ ਜਿਹੜੀ ਮਤਲਬ ਸਰੀਰ ਦੇ ਅੰਦਰ ਬੀਰਜ ਨੂੰ ਗਾੜਾ ਨਾ ਕਰ ਦੇਵੇ ਸ਼ੀਰਡ ਦੇ ਵਿੱਚ ਬੀਰਜ ਗਾੜਾ ਹੋ ਜਾਏ ਬਲੱਡ ਦੀ ਕੁਆਲਿਟੀ ਵਧੀਆ ਹੋ ਜਾਏ ਖੂਨ ਚੰਗੀ ਤਰ੍ਹਾਂ ਸਾਫ਼ ਹੋ ਜਾਏ ਉਸ ਤੋਂ ਤੰਦਰੁਸਤ ਇਨਸਾਨ ਹੋ ਹੀ ਨਹੀਂ ਸਕਦਾ ਫਿਰ ਇਹ ਹੋ ਗਿਆ ਫਿਰ ਉਹ ਕਹਿੰਦੇ ਨੇ ਜੀ ਪੇਟ ਖਰਾਬ ਰਹਿੰਦਾ ਇਕ ਨਾਲ-ਨਾਲ ਕਰਨੀਆਂ ਪੈਂਦੀਆਂ ਨੇ ਚੀਜ਼ਾਂ ਕਿ ਜਦੋਂ ਤੁਸੀਂ ਸਾਡੀ ਵੈਬਸਾਈਟ ਤੇ ਜਾਓਗੇ ਨਾ ਤਾਂ ਤੁਹਾਨੂੰ ਪਤਾ ਲੱਗੂਗਾ ਉੱਦੇ ਤੇ ਜਾ ਕੇ ਤੁਸੀਂ ਜਿਹੜੀਆਂ ਵੀ ਤੁਹਾਡੇ ਸਵਾਲ ਰਹਿ ਗਏ ਨੇ ਦਿਮਾਗ ਦੇ ਵਿੱਚ ਤੁਹਾਡਾ ਦਿਲ ਕਰਦਾ ਹੈ ਕਿ ਆ ਸਵਾਲ ਕਰਨਾ ਹੈ ਮੈਂ ਤਾਂ ਤੁਸੀਂ ਸਾਡੀ ਵੈਬਸਾਈਟ ਤੇ ਜਾਓ ਉੱਦੇ ਚ ਬਕਾਇਦਾ ਲਿਖਿਆ ਹੋਇਆ ਕਿ ਕਿਵੇਂ ਇਹ ਦਵਾਈ ਕੰਮ ਕਰਦੀ ਹੈ ਕਿਵੇਂ ਇਹ ਦਵਾਈ ਨਸ਼ਾ ਛੱਡਣ 'ਚ ਮਦਦ ਕਰਦੀ ਹੈ ਕਿਉਂਕਿ ਨਸ਼ਾ ਜਿਹੜਾ ਹੈਗਾ ਤੁਹਾਡੇ ਹਾਰਟ ਬ੍ਰੇਨ ਲੀਵਰ ਨੂੰ ਖਰਾਬ ਕਰਦਾ ਖਤਮ ਕਰਦਾ اور ਸਭ ਤੋਂ ਵੱਧ ਬੈਡ ਇਫੈਕਟੇ ਪਉਂਦਾ ਤੁਹਾਡਾ ਦਿਮਾਗ ਜਿਹੜਾ ਹੈਗਾ ਨਾ ਉਹਦੇ ਵਿੱਚ ਜਿਹੜਾ 세ਰੋਟੋਨਿਨ ਹਾਰਮੋਨ ਹੈ ਉਹਨੂੰ ਡੈਮੇਜ ਕਰਦਾ ਉਹਨੂੰ ਇੰਨਾ ਕੁ ਡੈਮੇਜ ਕਰ ਦਿੰਦਾ ਜਿਵੇਂ ਕਾਲਾ ਹੀ ਕਰ ਦਿੰਦਾ ਉਹਨੂੰ ਜਿੰਨੀ ਦੇਰ ਤੁਸੀਂ ਨਸ਼ਾ ਨਹੀਂ ਕਰਦੇ ਜਿਵੇਂ ਨਸ਼ਾ ਕਰ ਲਿਆ ਇਨਸਾਨ ਨੇ ਉਹ ਹਾਰਮੋਨ ਇੱਕਦਮ ਡਵੈਲਪ ਖੁਸ਼ ਹੋ ਜਾਂਦਾ ਮੂਡ ਵਧੀਆ ਹੋ ਜਾਂਦਾ ਤਾਂ ਤੁਸੀਂ ਵੀ ਖੁਸ਼ ਹੋਰ ਕੀ ਹੈ ਨਸ਼ਾ ਹੋਰ ਕੀ ਕਰਦਾ ਹਾਰਮੋਨ ਨੂੰ ਡਿਸਟਰਬ ਕਰਦਾ ਵੀਕ ਕਰ ਦਿੰਦਾ ਔਰ ਜਿਹੜੀ ਦਵਾਈ ਹੈ ਇਹ ਜਿਹਨੂੰ ਅਸੀਂ ਨਿਊਰੋਪਲਸ ਡੀ ਦਿੱਤਾ ਇਹ ਨਿਊਰੋ ਨਾਮ ਹੀ ਨਾੜੀ ਸਿਸਟਮ ਦੇ ਨਾਲ ਦਿੱਤਾ ਬ੍ਰੇਨ ਦੇ ਨਾਲ ਨਾਮ ਇਹਦਾ ਮੈਚ ਕੀਤਾ ਤਾਂ ਕਿ ਤੁਹਾਨੂੰ ਸਿੱਧਾ ਪਤਾ ਲੱਗੇ ਕਿ ਸਾਡੀ ਨਿਊਰੋ ਦੀ ਪ੍ਰੋਬਲਮ ਹੈ ਨਸ਼ੇ ਦੀ ਪ੍ਰੋਬਲਮ ਥੋੜੀ ਨਿਊਰੋ ਦੀ ਪ੍ਰੋਬਲਮ ਇਹਨੇ ਜਦੋਂ ਤੁਹਾਡੀ ਉਹ ਬ੍ਰੇਨ ਦੇ ਹਾਰਮੋਨ ਨੂੰ ਐਕਟਿਵ ਕਰ ਦੇਣਾ ਇਹ ਕੈਪਸੂਲ ਖਾਂਦੇ ਹੀ ਤੁਸੀਂ ਦੇਖੋ ਜਦੋਂ ਇਹਨੂੰ ਖਾਣਾ ਹੈ ਤਾਂ ਤੁਹਾਡਾ ਹਾਰਟ ਇੱਕਦਮ ਸਵਸਥ ਦਿਲ ਤੁਹਾਡਾ ਇੱਕਦਮ ਖੁਸ਼ ਦਿਮਾਗ ਇਕਦਮ ਫਰੈਸ਼ ਲੀਵਰ ਪੂਰੀ ਤਰ੍ਹਾਂ ਫਰੈਸ਼ ਬਸ ਗੱਲ ਹੀ ਖਤਮ ਫਿਰ ਤੁਹਾਡਾ ਬਾਥਰੂਮ ਸਿਸਟਮ ਠੀਕ ਹੋਣਾ ਤੁਹਾਡਾ ਸੈਕਸ ਸਿਸਟਮ ਠੀਕ ਹੋਣਾ ਫਿਰ ਹੌਲੀ ਹੌਲੀ ਤੁਹਾਡੇ ਸਰੀਰ ਨੇ ਵੱਧ ਤੋਂ ਵੱਧ ਮੈਂ ਕਹਿਣਾ ਉਹਨਾਂ ਨੂੰ 4 ਦਿਨ ਲੈ ਕੇ ਜਾਓ 4 ਦਿਨ ਚ ਸਰੀਰ ਐਕਟਿਵ ਹੋ ਜਾਂਦਾ ਹੈ ਨਸ਼ੇ ਤੋਂ ਮੁਕਤ ਹੋ ਜਾਂਦਾ ਐਂ ਲੱਗਦਾ ਵੀ ਨਸ਼ਾ ਕੀਤਾ ਨਹੀਂ 4 ਦਿਨ ਹੋ ਗਿਆ ਪਰ ਦਵਾਈ ਖਾਧੀ ਆ ਯਾਰ ਸਰੀਰ ਬਿਲਕੁਲ ਹੀ ਠੀਕ ਆ ਕਿਉਂਕਿ ਜਦੋਂ ਤੁਸੀਂ ਨਸ਼ੇ ਤੋਂ ਬਿਨਾ 4 ਦਿਨ ਕੱਢਦੇ ਤੋ ਤੁਹਾਨੂੰ ਐ ਲੱਗਦਾ ਕੋਈ ਭੂਤ ਨਿਕਲ ਗਿਆ ਸਰੀਰ ਚ ਤਾਂ ਇਸ ਕਰਕੇ ਇਹ ਜਿਹੜੀ ਮੈਡੀਸਿਨ ਦੀ ਗੱਲ ਆਪਾਂ ਕਰਦੇ ਆਂ ਨਾ ਇਹ ਤਾਂ ਮੈਂ ਬਹੁਤ ਬਾਅਦ ਚ ਕਰਦਾ ਹਾਂ ਨਾ ਪਹਿਲਾਂ ਮੈਂ ਤੁਹਾਨੂੰ ਇਹੀ ਐਜੂਕੇਟ ਕਰਨਾ ਚਾਹੁੰਦਾ ਕਿ ਨਸ਼ਾ ਬਾਡੀ ਚ ਜਾ ਕੇ ਹਾਰਟ ਬ੍ਰੇਨ ਲੀਵਰ ਔਰ ਸੈਕਸ ਪਾਰਟ ਨੂੰ ਖਤਮ ਕਰ ਦਿੰਦਾ ਔਰ ਹੌਲੀ ਹੌਲੀ ਤੁਹਾਡੇ ਪੂਰੇ ਨਾੜੀ ਸਿਸਟਮ ਨੂੰ ਕਮਜ਼ੋਰ ਕਰ ਦਿੰਦਾ ਉਹਨੂੰ ਤਾਕਤ ਦੇਣ ਵਾਸਤੇ ਜਦੋਂ ਤੱਕ ਤੁਸੀਂ ਚੀਜ਼ਾਂ ਨਹੀਂ ਲਓਗੇ ਉਦੋਂ ਤੱਕ ਗੱਲ ਹੀ ਨਹੀਂ ਬਣਨੀ ਸਮਝ ਗਏ ਨਾ ਇਸ ਕਰਕੇ ਆਪਣੇ ਪਰਿਵਾਰ ਚ ਬਹਿ ਕੇ ਗੱਲ ਕਰੋ ਸਾਰੇ ਪਰਿਵਾਰ ਨਾਲ ਗੱਲ ਕਰੋ ਕਿਉਂਕਿ ਨਸ਼ੇ ਦੀ ਜਿਹੜੀ ਗੱਲ ਹੈ ਐ ਸਮਝੋ ਕੈਂਸਰ ਹੋ ਗਿਆ ਸਾਡੇ ਮਰੀਜ਼ ਨੂੰ ਉਹਨੂੰ ਬਚਾਉਣਾ ਹੈ ਆਪਾਂ ਉਹਨੂੰ ਬਚਾਉਣ ਵਾਸਤੇ ਨੀਰੋ ਪਲੱਸ ਡੀ ਜਿਹੜੀ ਹੈਗੀ ਹੈ ਔਸ਼ਧੀ ਬਹੁਤ ਕਮਾਲ ਹੈ ਤੁਸੀਂ ਅਗਰ ਮਿਲਣਾ ਹੋਵੇ ਸਾਡੇ ਸੰਸਥਾਨ ਦੇ ਵਿੱਚ ਸਾਡੇ ਵੈਦ ਜੀ ਨਾਲ ਤਾਂ ਤੁਸੀਂ ਸਾਡੀ ਵੈਬਸਾਈਟ ਤੇ ਜਾਓ ਉਦੇ ਤੋਂ ਤੁਹਾਡੇ ਗੱਲਾਂ ਬਾਤਾਂ ਜਿਹੜੀਆਂ ਤੁਸੀਂ ਪੁੱਛਣਾ ਚਾਹੁੰਦੇ ਹੋ ਤੁਹਾਡੀਆਂ ਇਨਕੁਆਰੀਜ਼ ਨੇ ਉਹਦੇ ਜਵਾਬ ਵੀ ਤੁਹਾਨੂੰ ਪ੍ਰੋਪਰ ਮਿਲਣਗੇ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਉੱਥੇ ਤੁਸੀਂ ਜਦ ਜਾਓਗੇ ਤਾਂ ਉਹਦੇ ਚ ਤੁਹਾਨੂੰ ਇੱਕ ਐਕਸ ਪਲਸ ਗੋਲਡ ਬਾਰੇ ਪਤਾ ਲੱਗੂਗਾ ਜਿਹੜੇ ਕਹਿੰਦੇ ਨਸ਼ਾ ਦਾ ਛੱਡ ਦਾਂਗੇ ਗੋਇਲ ਸਾਹਿਬ ਪਰ ਸਾਡਾ ਸੈਕਸ ਡਾਊਨ ਹੋ ਜਾਂਦਾ ਫਿਰ ਪਰਿਵਾਰਿਕ ਸਮੱਸਿਆ ਖੜੀ ਹੋ ਜਾਂਦੀ ਹੈ ਉਹ ਫਿਰ ਜਦੋਂ ਹੁੰਦੀ ਹੈ ਫਿਰ ਅਸੀਂ ਨਸ਼ੇ ਵੱਲ ਚਲੇ ਜਾਂਦੇ ਆ ਤਾਂ ਉਹਨਾਂ ਵਾਸਤੇ ਜਿਹੜਾ ਐਕਸ ਪਲਸ ਨਾਲ ਦਿੱਤਾ ਗਿਆ ਇਹ ਇੱਕ ਬਹੁਤ ਗਜ਼ਬ ਦਾ ਕੰਮ ਕਰਦਾ ਤਾਂ ਇਸ ਕਰਕੇ ਆਪਣੀ ਲਾਈਫ ਨੂੰ ਠੀਕ ਕਰਨਾ ਤਾਂ ਸਾਡੀ ਜਿਹੜੀ ਵੈਬਸਾਈਟ ਆ ਉੱਤੇ ਜਾਓ www.vaidwan.com www. nashachod.com ਇਹ ਜਿਹੜੀਆਂ ਦੋ ਸਾਈਟ ਨੇ ਇਹਨਾਂ ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ ਟੈਲੀਫੋਨ ਨੰਬਰ ਵੀ ਉਹਨਾਂ ਦੇ ਵਿੱਚ ਹੈਗੇ ਆ ਤੁਸੀਂ ਕਾਲ ਕਰਕੇ ਆਪਣੀ ਬਾਕੀ ਜਾਣਕਾਰੀ ਵੀ ਲੈ ਸਕਦੇ ਹੋ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਜਿਹੜਾ ਇੱਥੇ ਤੱਕ ਇਹ ਵੀਡੀਓ ਦੇਖਿਆ ਤਾਂ ਜਰੂਰ ਆਪਣੇ ਆਸ-ਪਾਸ ਜਾਂ ਆਪਣੇ ਘਰ 'ਚ ਪ੍ਰੋਬਲਮ ਹੈਗੀ ਆ ਤਾਂ ਅਗਰ ਤੁਸੀਂ ਇਸ ਪ੍ਰੋਬਲਮ ਤੋਂ ਮੁਕਤੀ ਪਾਉਣਾ ਚਾਹੁੰਦੇ ਹੋ ਤਾਂ ਜਰੂਰ ਜਲਦੀ ਤੋਂ ਜਲਦੀ ਸੰਪਰਕ ਕਰ ਲੈਣਾ ਤੇ ਬਾਕੀ ਮੈਨੂੰ ਉਮੀਦ ਇਹ ਵੀ ਹੈ ਕਿ ਜਿੰਨੇ ਵੀ ਲੋਕ ਹੈ ਪੰਜਾਬ ਹਰਿਆਣਾ ਹਿਮਾਚਲ ਇੰਡੀਆ ਦੇ ਵਿੱਚ 3 ਲੱਖ ਤੋਂ ਵੱਧ ਲੋਕਾਂ ਦਾ ਪਿਆਰ ਅਸ਼ੀਰਵਾਦ ਮਿਲਿਆ ਉਹਨਾਂ ਪਰਿਵਾਰਾਂ ਦਾ ਸਾਨੂੰ ਅਸ਼ੀਰਵਾਦ ਮਿਲਿਆ ਔਰ ਉਮੀਦ ਹੈ ਕਿ ਤੁਹਾਡੇ ਘਰ 'ਚ ਜਦੋਂ ਇਹ ਦਵਾਈ ਜਾਣੀ ਆ ਤਾਂ ਤੁਹਾਡਾ ਅਸ਼ੀਰਵਾਦ ਵੀ ਜਰੂਰ ਮਿਲੇਗਾ ਸੋ ਮੈਨੂ ਪੁਰੇ ਉਮੀਦ ਹੈ ਤੁਸੀਂ ਬਹੁਤ ਚੰਗੇ ਢੰਗ ਨਾਲ ਸਾਰੀਆਂ ਗੱਲਾਂ ਸਮਝ ਚੁੱਕੇ ਹੋ ਜੋ-ਜੋ ਵੀ ਗੱਲਾਂ ਸੁਭਾਸ਼ ਗੁਇਲ ਜੀ ਨੇ ਤੁਹਾਨੂੰ ਦਸੀਆਂ ਔਰ ਉਹਨਾਂ ਨੇ ਬੜੇ ਚੰਗੇ ਢੰਗ ਨਾਲ ਦੱਸਿਆ ਹੈ ਕਿ ਆਯੁਰਵੇਦ ਦੇ ਵਿੱਚ ਕਿਹੜੀਆਂ-ਕਿਹੜੀਆਂ ਜੜੀਆਂ ਬੂਟੀਆਂ ਔਸ਼ਧੀਆਂ ਨੇ ਜੋ ਤੁਹਾਨੂੰ ਨਸ਼ਾ ਛੱਡਣ ਦੇ ਵਿੱਚ ਤੁਹਾਡਾ ਸਹਿਯੋਗ ਕਰ ਸਕਦੀਆਂ ਨੇ ਤੁਹਾਡੀ ਮਦਦ ਕਰ ਸਕਦੀਆਂ ਨੇ ਤਾਂ ਸਹੀ ਇਲਾਜ ਦੇ ਨਾਲ ਨਸ਼ੇ ਨੂੰ ਛੱਡ ਕੇ ਤੁਸੀਂ ਆਪਣੇ ਆਪ ਨੂੰ ਇੱਕ ਚੰਗਾ ਜੀਵਨ ਦਿਓ ਬਿਮਾਰੀਆਂ ਤੋਂ ਮੁਕਤ ਜੀਵਨ ਦਿਓ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ਹਾਲੀ ਭਰੀ ਜ਼ਿੰਦਗੀ ਬਤੀਤ ਕਰੋ ਇਹੀ ਅਸੀਂ ਚਾਹੁੰਦੇ ਹਾਂ ਕੋਈ ਸਵਾਲ ਹੋਵੇ ਇਸ ਦਵਾਈ ਨੂੰ ਲੈ ਕੇ ਆਯੁਰਵੈਦਿਕ ਇਲਾਜ ਨੂੰ ਲੈ ਕੇ ਤਾਂ ਜਿਹੜੇ ਨੰਬਰ ਦਿੱਤੇ ਹੋਏ ਨੇ ਸਕਰੀਨ ਦੇ ਉੱਪਰ ਵੀਡੀਓ ਦੇ ਦੌਰਾਨ ਪੂਰੀ ਉਹਨਾਂ ਵਿੱਚੋਂ ਕਿਸੇ ਵੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ www.vaidvan.com ਜਿਹੜੀ ਵੈਬਸਾਈਟ ਹੈ ਉਸ ਦੇ ਉੱਪਰ ਵੀ ਜਾ ਕੇ ਤੁਸੀਂ ਇਹ ਆਨਲਾਈਨ ਪਰਚੇਸ ਕਰ ਸਕਦੇ ਹੋ ਅਗਰ ਕੋਈ ਹੋਰ ਸੁਝਾਅ ਨੇ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ ਤਾਂ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ ਜਾਂ ਫਿਰ ਮੇਰੀ ਈਮੇਲ ਆਈਡੀ ਹੈ ਜਿਹੜੀ हेल्थ एडवाइस विद हरजोत कौर एट द रेट जीमेल डॉट कॉम उस उपर भी तुम अपने विचार मेरे साझे कर सदते हो जेकर हूं तक पेज में फॉलो नहीं किया तो फटाफट फॉलो कर लो यूट्यूब चैनल हैल्थ एडवाइस विद हरजोत कौर में सबसक्राइब नहीं किया तो फटाफट सबसक्राइब भी कर लो मिलेंगे जल्दी ही सेहत में जुड़ी होर खास जानकारी देख फिलहाल ही मैनू यानी कि हरजोत कौर दौ जी इजाज़त सत श्रीकाल